ਠੀਕ ਹੈ। ਕਬੀਰ ਜੀ ਤੇਰਾਂ ਸੌ ਤੇ ਚੁਹੱਤਰ ਅੰਗ ਦੇ ਉੱਤੇ ਕਹਿੰਦੇ, ਕਬੀਰ ਜੈ ਘਰ ਸਾਧ ਨਾ ਸੇਵੀਏ, ਹਰ ਕੀ ਸੇਵਾ ਨਾ ਹੈ। ਤੈ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹੇ। ਦੱਸੋ, ਕਬੀਰ ਜੈ ਘਰ ਸਾਧ ਨਾ ਸੇਵੀਏ। ਹੁਣ ਦੇਖਿਓ, ਹੁਣ ਆਪਾਂ ਕਹੇ ਜਿਸ ਘਰ ਵਿੱਚ ਸਾਧੂਆਂ ਸੰਤਾਂ ਦੀ ਸੇਵਾ ਨਹੀਂ ਹੈ, ਕਿੰਨੀ ਕੁ ਸੇਵਾ ਕਰ ਲਵਾਂਗੇ? ਸੋਚਣ ਵਾਲੀ ਗੱਲ ਹੈ ਨਾ। ਸਾਧੂ ਨੂੰ ਘਰ ਬੁਲਾ ਕੇ ਲੰਗਰ ਪਾਣੀ ਛਕਾ ਦਿਓਗੇ, ਕੁੜਤਾ ਪਜਾਮਾ ਦੇ ਦਿਓਗੇ, ਰੁਪਈਆ ਦਸ ਹਜ਼ਾਰ ਦੇ ਦਿਓਗੇ, ਸੇਵਾ ਹੋ ਗਈ। ਸੰਤ ਦੀ ਸੇਵਾ ਕਿਹੜੀ ਹੈ? ਗੋਡੇ ਘੁੱਟਣਾ, ਹੁਣ ਲੰਗਰ ਪਾਣੀ ਛਕਾਉਣਾ, ਕੁੜਤਾ ਪਜਾਮਾ ਦੇਣਾ। ਹੁਣ ਪੜ੍ਹਿਓ ਗੁਰੂ ਗ੍ਰੰਥ ਸਾਹਿਬ ਚੋਂ, ਕਹਿੰਦੇ ਸੰਤ ਕੀ ਸੇਵਾ ਨਾਮ ਧਿਆਈਐ। ਆਹ ਜੇ ਸੰਤ ਦੀ ਸੇਵਾ, ਆਹ ਜੇ ਸਤਿਗੁਰ ਦੀ ਸੇਵਾ। ਗੁਰ ਕੀ ਸੇਵਾ ਸ਼ਬਦ ਵਿਚਾਰ। ਆਂਦਾ ਜੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਹੈ ਤੇ ਮਾਰਗ ਤੇ ਚੱਲਣਾ ਤੇ ਸ਼ਬਦ ਦੀ ਵਿਚਾਰ ਕਰ ਲੈ, ਹੋਰ ਕੋਈ ਸੇਵਾ ਨਹੀਂ। ਭੁਲੇਖੇ 'ਚ ਪੈ ਗਏ ਆਪਾਂ। ਆ ਜਿੰਨੀ ਆਪਾਂ ਸੇਵਾਵਾਂ ਕਰਦੇ ਆ ਨਾ, ਇਹ ਮਨ ਨੀਵਾਂ ਹੁੰਦਾ ਹੈ ਤੇ ਮਨ ਨੀਵਾਂ ਕਰਕੇ ਗੁਰੂ ਦੀ ਸੇਵਾ ਕਰਨ ਦੇ ਯੋਗ ਹੋ ਜਾਂਦੇ ਆਪਾਂ। ਜੂਠੇ ਭਾਂਡੇ ਮਾਂਜ ਕੇ, ਜੋੜੇ ਝਾੜ ਕੇ ਮਨ ਨੀਵਾਂ ਹੋਇਆ ਤੇ ਫਿਰ ਗੁਰੂ ਦੀ ਸੇਵਾ ਕਰਨ ਦੇ ਯੋਗ ਹੋ ਗਏ, ਗੁਰੂ ਦੇ ਸ਼ਬਦ ਦੀ ਵਿਚਾਰ ਕਰਨ ਦੇ ਯੋਗ ਹੋ ਗਏ। ਤੇ ਪਾਤਸ਼ਾਹ ਕੀ ਕਹਿਣ ਲੱਗੇ? ਕਹਿੰਦੇ ਕਬੀਰ ਜਾ ਘਰ ਸਾਧ ਨਾ ਸੇਵੀਏ, ਹਰ ਕੀ ਸੇਵਾ ਨਾ ਹੈ। ਕਹਿੰਦਾ ਜਿੱਥੇ ਸਾਧੂ ਸੰਤ ਦੀ ਸੇਵਾ ਨਹੀਂ ਹੈ, ਜਿਹਦੇ ਕੋਈ ਬੰਦਾ ਐਸ ਸਰੀਰ ਦੇ ਅੰਦਰ ਮੇਰਾ ਮਨ ਬੈਠਾ ਹੈ, ਉਹ ਗੁਰੂ ਦੇ ਮਾਰਗ ਤੇ ਨਹੀਂ ਚੱਲਦਾ, ਸਾਧੂ ਦੇ ਮਾਰਗ ਤੇ ਨਹੀਂ ਚੱਲਦਾ, ਉਹ ਹਰ ਕੀ ਸੇਵਾ ਨਾ ਹੈ। ਕਹਿੰਦਾ ਉਹ ਪਰਮਾਤਮਾ ਦੀ ਸੇਵਾ ਨਹੀਂ ਕਰ ਸਕਦਾ, ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲ ਸਕਦਾ। ਤੈ ਘਰ ਤੈ ਘਟ ਮਰਹਟ ਸਾਰਖੇ। ਮਰਹਟ ਕਿਹਨੂੰ ਕਹਿੰਦੇ? ਸ਼ਮਸ਼ਾਨ ਘਾਟ ਨੂੰ। ਸਾਰਖੇ ਕਹਿੰਦੇ ਵਰਗੇ। ਕਹਿੰਦੇ ਉਹ ਘਰ, ਉਹ ਮਨ ਜਿਹੜੇ ਨੇ ਨਾ, ਸ਼ਮਸ਼ਾਨ ਘਾਟ ਵਰਗੇ ਆ। ਭੂਤ ਬਸੇ ਤਿਨ ਮਾਹੇ। ਕਹਿੰਦੇ ਉੱਥੇ ਭੂਤ ਵਸਦੇ ਆ। ਕਿਹੜੇ ਭੂਤ ਜੀ? ਭੂਤ ਕਿਹਨੂੰ ਕਹਿੰਦੇ? ਜਿਹੜੇ ਤੁਹਾਡੀ ਪਕੜ 'ਚ ਨਹੀਂ ਆਉਂਦੇ, ਉਹਨੂੰ ਭੂਤ ਕਹੀਦਾ। ਬੱਚਾ ਤੁਹਾਡਾ ਸ਼ਰਾਰਤੀ ਹੈ, ਤੁਹਾਡੀ ਪਕੜ 'ਚ ਨਹੀਂ ਆਉਂਦਾ, ਤੂੰ ਤੇ ਭੂਤ ਹੀ ਹੈ, ਮੇਰੇ ਤੇ ਕਾਬੂ ਨਹੀਂ ਆਉਂਦਾ। ਸੱਚ, ਭੂਤ ਬਸੇ ਤਿਨ ਮਾਹੇ। ਕਹਿੰਦੇ ਉਹਨਾਂ ਦੇ ਮਨ 'ਚ ਉਹ ਵਿਚਾਰ ਪੈਦਾ ਹੋ ਜਾਂਦੇ ਆ ਜਿਹੜੇ ਮਨ ਦੇ ਕਾਬੂ 'ਚ ਹੀ ਨਹੀਂ ਆਉਂਦੇ। ਠੀਕ ਹੈ ਜੀ। ਇੱਥੇ ਕੀ ਕਹਿਣ ਲੱਗੇ? ਕਹਿੰਦੇ ਹਰ ਮੰਗਲ ਗਾਓ ਸਖੀ। ਸਖੀ ਕੌਣ? ਗਿਆਨ ਇੰਦਰੀ।